ਜ਼ਿਲ੍ਹਾ ਮਲੇਰਕੋਟਲਾ ਦੇ ਐਸਐਸਪੀ ਮੈਡਮ ਸਿਮਰਤ ਕੌਰ ਗਿੱਲ ਵੱਲੋਂ ਸੀਆਈਏ ਅਤੇ ਕਾਊਂਟਰ ਇੰਟੈਲੀਜੈਂਸੀ ਟੀਮਾਂ ਦੇ ਨਾਲ ਇੱਕ ਅਹਿਮ ਵੱਡੀ ਕਾਮਯਾਬੀ ਦਰਜ ਕੀਤੀ ਹੈ। ਜੀ ਹਾਂ, ਲੋਕ ਸਭਾ ਚੋਣਾਂ ਅਤੇ ਇਹਨਾਂ ਚੋਣਾਂ ਦੌਰਾਨ ਨਸ਼ੇ ਦੀ ਵਰਤੋਂ ਨਾ ਕੀਤੀ ਜਾਵੇ, ਇਸ ਨੂੰ ਲੈ ਕੇ ਸਖਤੀ ਕੀਤੀ ਨਜ਼ਰ ਆ ਰਹੀ ਹੈ ਅਤੇ ਇਸ ਦਾ ਅਸਰ ਵੀ ਨਜ਼ਰ ਆਇਆ, ਜਦੋਂ ਐਮਪੀ ਤੋਂ ਇੱਕ ਟਰੱਕ ਅਤੇ ਉਸ ਦੀ ਨਾਕਾਬੰਦੀ ਦੌਰਾਨ ਤਲਾਸ਼ੀ ਲਈ ਗਈ ਤਾਂ ਉਸ ਟਰੱਕ ਵਿੱਚੋਂ ਵੀਹ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਇੰਨਾ ਹੀ ਨਹੀਂ, ਗੁਪਤ ਸੂ- ਸੂਚਨਾ ਦੇ ਆਧਾਰ ਤੇ ਕਾਊਂਟਰ ਇੰਟੈਲੀਜੈਂਸੀ ਤੇ ਸੀਆਈਏ ਸਟਾਫ ਮੌਰਾਨਾ ਪੁਲਿਸ ਵੱਲੋਂ ਦੋ ਅਜਿਹੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਜੋ ਪ੍ਰਿੰਟਰ ਦੀ ਮਦਦ ਦੇ ਨਾਲ ਜਾਲੀ ਕਰੰਸੀ ਛਾਪ ਕੇ ਉਸ ਨੂੰ ਮਾਰਕੀਟ ਵਿੱਚ ਸਪਲਾਈ ਕਰਦੇ ਸਨ। ਦੱਸ ਦਈਏ ਕਿ ਇਸ ਨੂੰ ਲੈ ਕੇ ਐਸਐਸਪੀ ਮੈਡਮ ਸਿਮਰਤ ਕੌਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਦੱਸਿਆ ਗਿਆ ਕਿ ਪੁਲਿਸ ਵੱਲੋਂ ਇਹ ਦੋ ਅਹਿਮ ਕਾਮਯਾਬੀਆਂ ਦਰਜ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਭਾਵੇਂ ਲੋਕ ਸਭਾ ਚੋਣਾਂ ਚੱਲਦੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਲੋਕ ਵੋਟ ਵੇਚਦੇ ਨੇ, ਸ਼ਾਇਦ ਉਹਨਾਂ ਲਈ ਇਹ ਨੋਟ ਵਰਤੇ ਜਾਣੇ ਸੀ, ਜਿਸ ਦੀ ਹਲੇ ਜਾਂਚ ਚੱਲ ਰਹੀ ਹੈ। ਤਾਂ ਉਹ ਲੋਕ ਵੀ ਸਾਵਧਾਨ ਹੋ ਜਾਣ ਜਿਹੜੇ ਲੋਕ ਨੋਟ ਪਿੱਛੇ ਵੋਟ ਵੇਚਦੇ ਸਨ, ਕਿ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗੇ ਕਿ ਵੋਟ ਵੇਚ ਦਿੱਤੀ ਆ, ਪਾ ਦਿੱਤੀ ਹੈ ਤੇ ਪੈਸੇ ਜਿਹੜੇ ਉਹਨਾਂ ਦੇ ਹੱਥ ਵਿੱਚ ਨੇ ਉਹ ਨਕਲੀ ਨੇ। ਹੋਰ ਕੀ ਕੁਝ ਕਿਹਾ ਮਲੇਰਕੋਟਲਾ ਜ਼ਿਲ੍ਹਾ ਪੁਲਿਸ ਮੁਖੀ ਮੈਡਮ ਸਿਮਰਤ ਕੌਰ ਗਿੱਲ ਵੱਲੋਂ, ਤੁਸੀਂ ਵੀ ਸੁਣੋ।
ਤੇ ਸਭ ਦਾ ਇੱਥੇ ਆਉਣ ਲਈ ਧੰਨਵਾਦ। ਅ, ਇਹ ਪਿਛਲੇ ਹਫਤੇ 'ਚ ਸਾਡੇ ਵੱਲੋਂ ਅ, ਮਲੇਰਕੋਟਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਅ, ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ। ਅ, ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ 'ਚ ਸੀਗਾ। ਇਹਦੇ ਵਿੱਚ ਅਸੀਂ ਵੀਹ ਕਿਲੋ ਅਫੀਮ ਫੜੀ ਹੈ, ਨਾਲ ਇੱਕ ਟਰੱਕ ਬਰਾਮਦ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਇੱਕ ਹੈ ਅ, ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ। ਅ, ਜਿਹੜਾ ਅ, ਸ- ਗੁਰਦੀਪ ਸਿੰਘ ਹੈ, ਉਹ ਸੰਗਰੂਰ ਦਾ ਰਹਿਣ ਵਾਲਾ ਹੈ, ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ। ਇਹ ਅ, ਟਰੱਕ ਜਿਹੜਾ ਹੈ ਅ, ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਭਰ ਕੇ, ਅ, ਜਿਹੜੀ ਜਿਹਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ। ਇਹਦੇ ਵਿੱਚ ਸਾਨੂੰ ਸ਼ੱਕ ਸੀਗਾ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਅ, ਬਿਸ਼ਨਗੜ੍ਹ ਫੁਲਵਾੜੀ ਰੋਡ ਤੇ, ਪੀਐਸ ਇੰਦੌਰ ਦੇ ਏਰੀਆ 'ਚ ਪੈਂਦਾ ਹੈ, ਉੱਥੇ ਨਾਕਾ ਲਗਾ ਕੇ ਅ, ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ ਵੀਹ ਕਿਲੋਗ੍ਰਾਮ ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ। ਅ, ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ। ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ। ਇਹਦੇ ਵਿੱਚ ਸਿਟੀ ਵਨ ਮਲੇਰਕੋਟਲਾ ਵਿੱਚ ਐਫ ਆਈ ਆਰ ਨੰਬਰ ਛਿਆਲੀ ਅ, ਜਿਹੜੀ ਹੈ ਦਰਜ ਕੀਤੀ ਗਈ। ਇਹਦੇ ਵਿੱਚ ਪ੍ਰੀਲਿਮਿਨਰੀ ਅਸੀਂ ਸਭ ਤੋਂ ਪਹਿਲਾਂ ਦੋ ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ, ਰਿਸ਼ੂ ਜਿਹੜਾ ਕਿ ਮਲੇਰਕੋਟਲਾ ਦਾ ਹੈ, ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ ਦੋ ਲੱਖ ਤੇ ਪਚਾਸੀ ਹਜ਼ਾਰ, two lakh and eighty five thousand fake Indian currency notes ਪ੍ਰਾਪਤ ਹੋਏ ਸੀਗੇ। ਅ, ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਅ, ਜਿਹੜੀਆਂ ਲੀਡਸ ਮਿਲੀਆਂ, ਉਹਨਾਂ ਨੂੰ ਅਸੀਂ ਫੋਲੋ ਅਪ ਕੀਤਾ। ਇਸ ਤੋਂ ਬਾਅਦ ਅਸੀਂ ਅ, ਜਦੋਂ ਇਹਨਾਂ ਨੂੰ ਫੋਲੋ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਅ, ਕਪੂਰਥਲਾ ਦਾ, ਅ, ਪਿੱਛੋਂ ਕਪੂਰਥਲਾ ਦਾ ਸੀਗਾ, ਪਰ ਰਹਿਣ ਵਾਲਾ ਇਹ ਸਹਾਰਨਪੁਰ ਦਾ ਹੈ। ਅ, ਸਹਾਰਨਪੁਰ ਪ- ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ ਇਕਾਸੀ ਲੱਖ ਪੈਂਤੀ ਹਜ਼ਾਰ fake Indian currency note ਜਿਹੜੇ ਹੈ ਬਰਾਮਦ ਕੀਤੇ। ਅ, ਇਸ ਤੋਂ ਇਲਾਵਾ ਜੇ computer set, printer, scanner, lamination machine, paper cutter and screen board, ਤੇ ਟੋਟਲ ਰਿਕਵਰੀ ਇਸ ਕੇਸ ਵਿੱਚ ਹੁਣ ਤੱਕ ਸਾਡੀ ਚੁਰਾਸੀ ਲੱਖ ਐਂਡ ਵੀਹ ਹਜ਼ਾਰ ਹੈ। ਬਾਕੀ ਅਸੀਂ ਅ, ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ। ਫਾਰਵਰਡ ਤੇ ਬੈਕ ਬੈਕਵਰਡ ਲਿੰਕੇਜਸ ਸਾਰੇ ਹੀ ਚੰਗੀ ਤਰ੍ਹਾਂ ਵਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਮ, ਉਹਨਾਂ ਤੇ ਪਹਿਲੇ ਵੀ ਪਰਚੇ ਨੇ ਕੋਈ ਇਹਨਾਂ ਦੇ ਬੰਦਿਆਂ ਦੇ ਜਿਹੜੇ ਫੜੇ ਗਏ ਨੇ ਵੀਹ ਕਿਲੋ ਤੋਂ?
ਅ, ਇਹਨਾਂ ਤੇ ਹਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਅਸੀਂ ਉਹ ਕੀਤਾ ਨਹੀਂ ਹੈ, ਅ, ਕਿਉਂਕਿ ਇਹ ਦੂਜੇ ਜ਼ਿਲ੍ਹੇ ਦੇ ਹੋਣ ਕਰਕੇ ਅਸੀਂ ਹਲੇ ਉਹਦੀ ਜਾਂਚ ਜਾਰੀ ਹੈ। ਇਹਨਾਂ ਦੇ ਰਿਮਾਂਡ ਸਾਡੇ ਕੋਲ ਨੌ ਨੌ ਤਰੀਕ ਤੱਕ ਹਨ। ਉਹਦੇ 'ਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਕਾਰਡ ਹੈ, ਉਹਦੀ ਜਾਂਚ ਕਰਾਂਗੇ।
ਇਹ ਕੀ ਚੋਣਾਂ ਦੇ ਵਿੱਚ ਵ- ਵੰਡੀ ਜਾਂਦੀ ਸੀ, ਕਿਵੇਂ ਸੀ ਇਹਨਾਂ ਦੇ ਕੋਈ ਆਈ ਕੋਈ ਜਾਣਕਾਰੀ ਸਾਹਮਣੇ?
ਅ, ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ। ਜੋ ਵੀ ਅੱਗੇ ਸਾਨੂੰ ਲੀਡਸ ਆਉਣਗੀਆਂ, ਉਹਨੂੰ ਅਸੀਂ ਚੰਗੀ ਤਰ੍ਹਾਂ ਜਿਹੜੀ ਹੈ ਫੋਲੋ ਅਪ ਕਰਾਂਗੇ ਜੀ।
ਜਿਹੜੇ ਫੇਕ ਕਰੰਸੀ ਵਾਲੇ ਨੇ, ਇਹ ਵੀ ਇਹਨਾਂ ਦਾ ਕੋਈ ਅਪਰਾਧਿਕ ਪਿਛੋਕੜ ਵੀ?
ਇਹਨਾਂ ਦੀ ਜਿਹੜੀ ਅ, ਅ, ਜਿਹੜੀ ਅਮਿਤ ਕੁਮਾਰ ਹੈ, ਉਹ ਕੁਝ ਅਪਰਾਧਿਕ ਲ- ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ, ਪਰ ਆਪਣੀ ਇਹਦੀ ਹਲੇ ਅ, ਆਪਣੀ ਕੋਈ ਅਪਰਾਧਿਕ ਪ- ਪਿਛੋਕੜ ਨਹੀਂ ਹੈਗੀ।
ਇਹਨਾਂ ਨੂੰ ਅਦਾਲਤ ਵਿੱਚ।
ਅ, ਇਹਨਾਂ ਨੂੰ ਅ, ਅਮਿਤ ਕੁਮਾਰ ਨੂੰ ਅੱਜ ਅ, ਜਿਹੜੀ ਹੈ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਅਸੀਂ ਇਹ ਅ, ਜਿਹੜਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।